ਵਿਧਾਨ ਸਭਾ ਦੀਆਂ ਚੋਣਾਂ ਅਤੇ ਮੁਲਾਜ਼ਮਾਂ ਦਾ ਸੰਘਰਸ਼, ਇਸ ਤੋਂ ਸਾਰੇ ਹੀ ਪੰਜਾਬ ਵਾਸੀ ਅਤੇ ਅਧਿਆਪਕ ਸਾਥੀ ਅਤੇ ਹੋਰ ਮੁਲਾਜ਼ਮ ਸਾਥੀ ਭਲੀ ਭਾਂਤੀ ਜਾਣੂ ਨੇ। ਜਿਵੇਂ ਜਿਵੇਂ ਪੰਜਾਬ ਦੇ ਵਿੱਚ ਇਲੈਕਸ਼ਨ ਨਜ਼ਦੀਕ ਆ ਰਹੇ ਨੇ, ਉਸੇ ਤਰ੍ਹਾਂ ਮੁਲਾਜ਼ਮ ਜਥੇਬੰਦੀਆਂ ਐਕਟਿਵ ਹੋ ਰਹੀਆਂ ਨੇ। ਸੋ ਤੁਸੀਂ ਜਾਣਦੇ ਹੋ ਕਿ ਅੱਠ ਜੂਨ ਨੂੰ ਵੱਡੇ ਪੱਧਰ ਤੇ ਲੁਧਿਆਣਾ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਰੈਲੀਆਂ ਮੁਜ਼ਾਹਰਿਆਂ ਦੀਆਂ ਜਿਹੜੀਆਂ, ਜਾਂ ਇਸ ਤੋਂ ਬਾਅਦ ਜਾਂ ਇਸ ਤੋਂ ਪਹਿਲਾਂ ਤੁਸੀਂ ਸੁਣ ਹੀ ਚੁੱਕੇ ਹੋ ਕਿ ਮਾਹੌਲ ਪੂਰਾ ਭਖਿਆ ਹੋਇਆ ਹੈ। ਸੋ ਇਸੇ ਲੜੀ ਤਹਿਤ ਜੋ ਲੁਧਿਆਣਾ ਦੀ ਇੱਕ ਜਿਮਨੀ ਚੋਣ ਹੋਣੀ ਹੈ, ਉਸ ਸੰਬੰਧੀ ਵੀ ਸੰਘਰਸ਼ਾਂ ਵਾਲੀਆਂ ਜਥੇਬੰਦੀਆਂ ਪੂਰੀ ਤਰ੍ਹਾਂ ਐਕਟਿਵ ਹੋ ਚੁੱਕੀਆਂ ਨੇ। ਸੋ ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਜਿਸ ਤਰ੍ਹਾਂ ਕਿ ਤੁਸੀਂ ਸਕਰੀਨ ਦੇ ਉੱਪਰ ਪੜ੍ਹ ਰਹੇ ਹੋ ਕਿ ਅੱਠ ਜੂਨ ਦੀ ਲੁਧਿਆਣਾ ਰੈਲੀ। ਸੋ ਅੱਜ ਦੀ ਇਹ ਜਿਹੜੀ ਅਪਡੇਟ ਹੈ, ਇਹ ਸਿੱਖਿਆ ਪ੍ਰੋਵਾਈਡਰ ਅਤੇ ਈਜੀਐਸ, ਜੋ ਕਿ ਹੁਣ ਐਸੋਸੀਏਟ ਟੀਚਰ ਅਤੇ ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ, ਉਹਨਾਂ ਦੇ ਨਾਲ ਜੁੜੀ ਹੋਈ ਇੱਕ ਅਪਡੇਟ, ਬੜੀ ਹੀ ਰੋਚਕ ਅਪਡੇਟ ਅਤੇ ਬੜੀ ਹੀ ਹੈਰਾਨ ਕਰਨ ਦੇਣ ਵਾਲੀ ਅਪਡੇਟ ਹੈ। ਸੋ ਸਾਰੀਆਂ ਹੀ ਜਥੇਬੰਦੀਆਂ ਆਪਣੇ ਜੋ ਰਹਿੰਦੇ ਕੰਮ ਨੇ, ਉਹਨਾਂ ਨੂੰ ਪੂਰਾ ਕਰਵਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ, ਸਰਕਾਰ ਨਾਲ ਰਾਬਤਾ ਬਣਾਉਣ ਵਿੱਚ ਲੱਗੀਆਂ ਹੋਈਆਂ ਨੇ ਅਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਉਲੀਕ ਰਹੀਆਂ ਨੇ। ਸੋ ਤੁਸੀਂ ਭਲੀ ਭਾਂਤ ਜਾਣੂ ਹੋ ਕਿ ਲਗਭਗ ਦੋ ਸਾਲ ਪਹਿਲਾਂ ਜਿਹੜੇ ਕੱਚੇ ਅਧਿਆਪਕ ਸੀ, ਉਹਨਾਂ ਨੂੰ ਇੱਕ ਵਿਭਾਗੀ ਪਾਲਿਸੀ ਰਾਹੀਂ ਪੱਕਾ ਕੀਤਾ ਗਿਆ ਅਤੇ ਪੱਕਾ ਕਰਕੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਪਰ ਦੋ ਸਾਲ ਹੋ ਚੁੱਕੇ ਨੇ, ਤਨਖਾਹ ਵਾਧੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਮਿਲਿਆ, ਸਿਰਫ ਤੇ ਸਿਰਫ ਤਨਖਾਹ ਵਾਧਾ ਹੀ ਮਿਲਿਆ। ਇੱਥੋਂ ਤੱਕ ਕਿ ਅਗਰ ਅਸੀਂ ਕਈ ਜਾਣਕਾਰਾਂ ਦੀ ਮੰਨੀਏ ਕਿ ਜਿਸ ਮਹੀਨੇ ਦੇ ਵਿੱਚ ਕਿਸੇ ਵੀ ਤਰੀਕ ਨੂੰ ਕੋਈ ਵੀ ਮੁਲਾਜ਼ਮ ਰੈਗੂਲਰ ਹੁੰਦਾ ਹੈ, ਤਾਂ ਉਸ ਦੀ ਸਾਲਾਨਾ ਤਰੱਕੀ, ਸਾਲਾਨਾ ਇੰਕਰੀਮੈਂਟ ਉਸੇ ਮਹੀਨੇ ਤੋਂ ਪੂਰੀ ਸੈਲਰੀ ਦੇ ਅਕੋਰਡਿੰਗ ਬਣਦਾ। ਪਰ ਅਜੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਜਾਂ ਕਈ ਜਗ੍ਹਾ ਜਿਹੜਾ ਉਸ ਮਹੀਨੇ ਦਾ ਬਣਦਾ ਸਾਲਾਨਾ ਤਰੱਕੀ ਹੈ, ਸਾਲਾਨਾ ਇਨਕਰੀਮੈਂਟ, ਉਹ ਨਹੀਂ ਲੱਗਿਆ ਤੇ ਅਗਸਤ ਤੋਂ ਉਹ ਦਿੱਤਾ ਜਾ ਰਿਹਾ। ਸੋ ਬਹੁਤ ਸਾਰੇ ਮਸਲੇ ਨੇ ਤੇ ਉਸ ਤੋਂ ਬਾਅਦ ਕੋਈ ਰੂਲ ਨਹੀਂ ਲਾਗੂ ਕੀਤੇ ਗਏ, ਸੀਐਸਆਰ ਰੂਲ ਨਹੀਂ, ਕੋਈ ਬੇਸਿਕ ਤਨਖਾਹ ਨਹੀਂ ਹੈ, ਕੋਈ ਹੋਰ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਦਿੱਤੀ ਗਈ। ਸੋ ਇਸੇ ਤਹਿਤ ਜਥੇਬੰਦੀਆਂ ਦੁਬਾਰਾ, ਕਿਉਂਕਿ ਸਿਰਫ ਡੇਢ ਸਾਲ ਰਹਿ ਚੁੱਕਿਆ ਸਰਕਾਰ ਦਾ, ਡੇਢ ਸਾਲ ਬਾਅਦ ਦੁਬਾਰਾ ਪੰਜਾਬ ਦੇ ਵਿੱਚ ਇਲੈਕਸ਼ਨ ਹੋਣੇ ਨੇ, ਨਵੀਆਂ ਸਰਕਾਰਾਂ ਚੁਣੀਆਂ ਜਾਣੀਆਂ ਨੇ। ਇਸ ਡੇਢ ਸਾਲ ਦੇ ਵਿੱਚ ਸਭ ਨੂੰ ਹੀ, ਸਾਰੀਆਂ ਹੀ ਜਥੇਬੰਦੀਆਂ ਨੂੰ ਇਹ ਹੈ ਕਿ ਸਾਡੇ ਰਹਿੰਦੇ ਕੰਮ ਪੂਰੇ ਹੋ ਜਾਣ। ਸੋ ਸਰਕਾਰ ਪਹਿਲਾਂ ਜੋ ਮੀਟਿੰਗਾਂ ਕਰ ਚੁੱਕੀ ਹੈ, ਉਸ ਵਿੱਚ ਲਾਰਿਆਂ ਤੋਂ ਬਿਨਾਂ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਇਆ। ਸਿਰਫ ਇਹੀ ਜਵਾਬ ਦਿੱਤਾ ਗਿਆ ਕਿ ਤੁਹਾਡਾ ਜੋ ਰੂਲ ਬਣੇ, ਤੁਹਾਡੇ ਸਰਵਿਸ ਰੂਲ ਨੇ, ਉਹ ਬਣ ਰਹੇ ਨੇ ਜੀ, ਉਹ ਜਲਦੀ ਮੁਕੰਮਲ ਹੋ ਜਾਣਗੇ ਤੇ ਤੁਹਾਨੂੰ ਉਹਨਾਂ ਬਾਰੇ ਲਾਗੂ ਕਰ ਦਿੱਤਾ ਜਾਵੇਗਾ, ਜਾਣਕਾਰੀ ਦੇ ਦਿੱਤੀ ਜਾਵੇਗੀ। ਪਰ ਅਜੇ ਤੱਕ ਕੁਝ ਨਹੀਂ ਨਿਕਲਿਆ। ਦੋ ਸਾਲ ਲਗਭਗ ਪੂਰੇ ਸਮਝੋ ਹੋ ਚੁੱਕੇ ਨੇ, ਅਠਾਈ ਜੁਲਾਈ ਤੱਕ ਪੂਰੇ ਦੋ ਸਾਲ ਸਭ ਦੇ ਹੋ ਜਾਣੇ ਨੇ। ਸੋ ਕਿਤੇ ਨਾ ਕਿਤੇ ਇਹ ਇੱਕ ਦਰਦ ਦਾ ਵਿਸ਼ਾ ਵੀ ਹੈ। ਇਸੇ ਦਰਦ ਨੂੰ ਲੈ ਕੇ ਹੁਣ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ, ਕੱਲ੍ਹ ਨੂੰ ਇੱਕ ਵੱਡੇ ਪੱਧਰ ਤੇ ਜਥੇਬੰਦੀਆਂ ਰੈਲੀ ਕਰ ਰਹੀਆਂ ਨੇ। ਪਰ ਤੁਸੀਂ ਜਿਵੇਂ ਕਿ ਸਕਰੀਨ ਦੇ ਉੱਪਰ ਪੜ੍ਹ ਰਹੇ ਹੋ ਵੀ ਕਿਤੇ ਇਹ ਰੈਲੀ ਸਰਕਾਰ ਦੇ ਖਿਲਾਫ ਜਾਂਦੇ ਜਾਂਦੇ ਆਪਸ ਵਿੱਚ ਹੀ ਰੈਲੀ ਨਾ ਬਣ ਜਾਵੇ, ਕਿਉਂਕਿ ਇੱਕ ਵੱਡੀ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਜੋ ਈਜੀਐਸ ਵਲੰਟੀਅਰ ਨੇ, ਜੋ ਹੁਣ ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਨੇ, ਉਹ ਇੱਕ ਨਵੀਂ ਮੰਗ ਰੱਖ ਰਹੇ ਨੇ ਕਿ ਸਾਨੂੰ ਕੁਆਲੀਫਿਕੇਸ਼ਨ ਜਾਂ ਜਿਵੇਂ ਪਹਿਲਾਂ ਚੱਲਦਾ ਸੀ ਉਵੇਂ ਨਹੀਂ, ਜਿਵੇਂ ਬਾਕੀ ਸਾਰਿਆਂ ਦੀ ਤਨਖਾਹ ਵਧੀ ਹੈ ਜਾਂ ਕਿਸੇ ਦੀ ਤੇਈ ਚੌਵੀ ਹਜ਼ਾਰ ਹੋਈ ਹੈ, ਸਾਡੀ ਅਠਾਰਾਂ ਹਜ਼ਾਰ ਹੋਈ ਹੈ, ਉਸ ਦੇ ਅਕੋਰਡਿੰਗ ਹੀ ਤਨਖਾਹ ਸਭ ਦੀ ਬਰਾਬਰ ਰੱਖੀ ਜਾਵੇ। ਸੋ ਇਸੇ ਦੇ ਉਲਟ ਹੁਣ ਜਿਹੜੇ ਐਸੋਸੀਏਟ ਟੀਚਰ ਨੇ, ਉਹ ਇਸ ਚੀਜ਼ ਦਾ ਖਦਸ਼ਾ ਸਤਾ ਰਿਹਾ ਕਿ ਜਿਸ ਤਰ੍ਹਾਂ ਸਤਾਸੀ ਸੌ ਛੱਤੀ ਦੀ ਪਾਲਿਸੀ ਨੂੰ ਲੱਤ ਮਾਰ ਕੇ ਜੋ ਉਸ ਵਿੱਚ ਐਲੀਜੀਬਲ ਸੀਗੇ ਉਹਨਾਂ ਦੇ ਉੱਤੇ ਵੀ ਲੱਤ ਵੱਜ ਗਈ ਅਤੇ ਉਸ ਤੋਂ ਬਾਅਦ ਜੋ ਮਿਲਿਆ ਉਹ ਤੋਂ ਵੀ ਹੁਣ ਸਾਰੇ ਖੁਸ਼ ਨਹੀਂ ਹਨ, ਕਿਤੇ ਉਹੀ ਆਪਸੀ ਰੌਲੇ ਵਿੱਚ ਦੁਬਾਰਾ ਫੇਰ ਪਾਣੀ 'ਚ ਮਧਾਣੀ ਪੈਣ ਵਾਲਾ ਕੰਮ ਨਾ ਹੋ ਜਾਵੇ। ਸੋ ਹੁਣ ਸੁਣਨ 'ਚ ਆਇਆ ਕਿ ਦੋਨੇ ਧਿਰਾਂ ਆਪਣੇ ਆਪਣੇ ਵੱਲੋਂ ਕੱਲ੍ਹ ਨੂੰ ਅੱਠ ਜੂਨ ਨੂੰ ਰੈਲੀ ਕਰਨ ਜਾ ਰਹੀਆਂ ਨੇ। ਸੋ ਦੋਨੇ ਜਥੇਬੰਦੀਆਂ ਆਪਣੀਆਂ ਆਪਣੀਆਂ ਅਲੱਗ ਮੰਗਾਂ ਲੈ ਕੇ ਜੋ ਹੈ ਅੱਗੇ ਜਾ ਰਹੀਆਂ, ਜਦੋਂ ਕਿ ਮੰਗ ਹੈ ਜਿਹੜੀ ਵਿਭਾਗੀ ਪਾਲਿਸੀ ਦੇ ਅਕੋਰਡਿੰਗ ਸਾਰੇ ਇਕੱਠੇ ਬਣਾ ਦਿੱਤੇ ਸੀ। ਹੁਣ ਮੰਗ ਤਾਂ ਇਹ ਹੋਣੀ ਚਾਹੀਦੀ ਹੈ ਕਿ ਜਿਹੜੇ ਸਰਵਿਸ ਰੂਲ ਨੇ ਉਹ ਲਾਗੂ ਕੀਤੇ ਜਾਣੇ ਨੇ, ਪਰ ਹੁਣ ਕਿਤੇ ਮੰਗ ਕਿਸੇ ਪਾਸੇ ਹੋਰ ਨੂੰ ਜਾਂਦੀ ਦਿਖ ਰਹੀ ਹੈ। ਸੋ ਇਸ ਲਈ ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ ਵੀ ਕਿਤੇ ਅੱਠ ਜੂਨ ਵਾਲੀਆਂ ਜਿਹੜੀਆਂ ਰੈਲੀਆਂ ਨੇ ਉਹ ਸਰਕਾਰ ਬਨਾਮ ਨਾ ਹੋ ਕੇ ਏਟੀ ਤੇ ਏਪੀਪੀਟੀ ਆਪਸ ਵਿੱਚ ਨਾ ਹੋ ਜਾਵੇ, ਕਿਤੇ ਉਹ ਕਹੇ ਅਸੀਂ ਆਹ ਮੰਗ ਲੈਣੀ ਹੈ, ਦੂਸਰੇ ਕਹਿਣ ਅਸੀਂ ਆਹ ਮੰਗ ਲੈਣੀ ਹੈ, ਕਿਤੇ ਉਹ ਉਹਨਾਂ ਨੂੰ ਦੋਸ਼ ਦੇਣ, ਉਹ ਉਹਨਾਂ ਨੂੰ ਦੋਸ਼ ਦੇਣ ਤੇ ਲਾਗੂ ਕੁਝ ਵੀ ਨਾ ਹੋਵੇ ਤੇ ਮੀਟਿੰਗਾਂ 'ਚ ਹੱਲ ਕੁਝ ਵੀ ਨਾ ਨਿਕਲੇ। ਕਿਤੇ ਨਾ ਕਿਤੇ ਇਹ ਮੁੱਦਾ ਜਿਹੜਾ ਭੜਕਾਬਾਜੀ ਵਾਲੇ ਪਾਸੇ ਤੇ ਫੁੱਟ ਪਾਉਣ ਵਾਲੇ ਪਾਸੇ ਨੂੰ ਜਾਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਜਿਹੜਾ ਸਿਸਟਮ ਹੈ ਇਹ ਪਹਿਲਾਂ ਹੀ ਵਿਚਾਰਿਆ ਜਾ ਸਕਦਾ ਸੀ, ਜਦੋਂ ਯੂਨੀਅਨਾਂ ਇਕੱਠੀਆਂ ਹੋ ਹੋ ਕੇ ਸਰਕਾਰ ਕੋਲੇ ਬੈਠ ਰਹੀਆਂ ਸੀ ਤੇ ਸਤਾਸੀ ਸੌ ਛੱਤੀ ਨੂੰ ਲੱਤ ਮਾਰ ਕੇ ਸਾਰਿਆਂ ਨੂੰ ਇਕੱਠੇ ਹੀ ਜੋ ਹੈ ਇਹ ਚੀਜ਼ ਲਾਗੂ ਕੀਤੀ ਗਈ, ਕਿਉਂਕਿ ਸੁਣਨ 'ਚ ਤਾਂ ਇਹ ਵੀ ਆਇਆ ਕਿ ਸਤਾਸੀ ਸੌ ਛੱਤੀ ਪਾਲਿਸੀ ਤੋਂ ਬਾਅਦ ਜਿਹੜੇ ਸਾਥੀ ਰਹਿਣੇ ਸੀ ਉਹਨਾਂ ਬਾਰੇ ਚਰਚਾ ਵੀ ਕਾਫੀ ਵੱਡੇ ਪੱਧਰ ਤੇ ਹੋਈ ਸੀ ਤੇ ਸਤਾਸੀ ਸੌ ਛੱਤੀ ਤੇ ਵੀ ਸੰਘਰਸ਼ ਕਾਫੀ ਵੱਡੇ ਵੱਡੇ ਪੱਧਰ ਤੇ ਚੱਲਿਆ। ਇੰਦਰਜੀਤ ਡੇਲੂਆਣਾ ਦਾ ਜ਼ਿਕਰ ਕਰਨਾ ਇੱਥੇ ਨਹੀਂ ਭੁੱਲਾਂਗੇ, ਜਿਸ ਨੇ ਇਸ ਚੀਜ਼ ਦੇ ਉੱਤੇ ਪਹਿਰਾ ਦਿੰਦੇ ਹੋਏ ਆਪਣਾ ਸੰਘਰਸ਼ ਲੜਿਆ ਤੇ ਕੁਝ ਸਾਥੀਆਂ ਨੇ, ਜਥੇਬੰਦੀਆਂ ਨੇ ਉਹਨਾਂ ਦੇ ਉੱਤੇ ਪਹਿਰਾ ਉਸ ਦੀ ਸੋਚ ਦੇ ਉੱਤੇ ਜ਼ਰੂਰ ਦਿੱਤਾ, ਪਰ ਕਿਤੇ ਨਾ ਕਿਤੇ ਫੇਰ ਪਾਣੀ 'ਚ ਮਧਾਣੀ ਜਿਹੜੀ ਹੈ ਉਹ ਪੈਂਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਫੇਰ ਉਹੀ ਰੌਲਾ ਰੱਪਾ ਜਿਹੜਾ ਸ਼ੁਰੂ ਹੁੰਦਾ ਨਜ਼ਰ ਆ ਰਿਹਾ, ਕਿਤੇ ਇਕੱਠੇ ਹੋਣਾ, ਕਿਤੇ ਅਲੱਗ ਹੋਣਾ, ਕਿਤੇ ਆਪਣੀ ਆਪਣੀ ਮੰਗ ਰੱਖਣਾ ਤੇ ਉਹ ਮੰਗ ਦੇ ਵਿੱਚ ਉਲਝ ਕੇ ਨੁਕਸਾਨ ਕਰਾ ਬੈਠਣਾ, ਉਹੀ ਗੱਲਾਂ ਦੁਹਰਾਉਂਦੇ ਹੋਏ ਇਹ ਸਾਥੀ ਨਜ਼ਰ ਆ ਰਹੇ ਨੇ। ਸੋ ਦੇਖਣਾ ਇਹ ਹੋਵੇਗਾ ਕਿ ਪਿਛਲੇ ਦੋ ਸਾਲਾਂ 'ਚ ਜਿਹੜੀਆਂ ਮੀਟਿੰਗਾਂ ਮਿਲੀਆਂ ਨੇ ਉਹਨਾਂ ਵਿੱਚ ਦਾ ਕੀ ਅਸਰ ਪਿਆ ਤੇ ਹੁਣ ਜਿਹੜੀਆਂ ਰੈਲਾਂ ਰੈਲੀਆਂ ਹੋਣਗੀਆਂ, ਜਿਹੜੀਆਂ ਅਲੱਗ-ਅਲੱਗ ਕਰ ਰਹੇ ਨੇ, ਉਸ ਦਾ ਕੀ ਮਸਲਾ ਹੋਏਗਾ। ਕੀ ਸਿਰਫ ਇਹ ਅੱਗੇ ਵਾਂਗੂ ਹਜ਼ਾਰ ਦੋ ਹਜ਼ਾਰ ਤਨਖਾਹਾਂ ਜਾਂ ਕਿਤੇ ਹੋਰ ਮਸਲਾ ਟਿਕਦਾ ਜਾਂ ਕਿਤੇ ਤਣ ਪੱਤਣ ਪ੍ਰੋਪਰ ਵਿਭਾਗੀ ਪਾਲਿਸੀ ਦੇ ਜਿਹੜੇ ਕੋਈ ਰੂਲ ਬਣਦੇ ਨੇ ਉਹ ਲੱਗਦੇ ਨੇ, ਜਾਂ ਕੋਈ ਵਿੱਤੀ ਲਾਭ ਜਾਂ ਕੋਈ ਹੋਰ ਫਿਊਚਰ ਦਾ ਲਾਭ ਲੈ ਪਾਉਂਦੇ ਨੇ। ਸੋ ਇਹ ਦੇਖਣ ਵਾਲੀ ਗੱਲ ਹੋਵੇਗੀ। ਇਹ ਹੁਣ ਕੱਲ੍ਹ ਨੂੰ ਜਾਂ ਉਸ ਤੋਂ ਬਾਅਦ ਜੋ ਵੀ ਇਸ ਦਾ ਨਤੀਜਾ ਨਿਕਲੇਗਾ ਉਦੋਂ ਹੀ ਪਤਾ ਲੱਗੇਗਾ। ਸੋ ਅਗਲੀ ਜਿਹੜੀ ਅਪਡੇਟ ਹੋਵੇਗੀ ਇਸ ਚੀਜ਼ ਦੇ ਉੱਤੇ ਉਹ ਤੁਹਾਨੂੰ ਜ਼ਰੂਰ ਇਸ ਚੈਨਲ ਰਾਹੀਂ ਦਵਾਂਗੇ। ਸੋ ਜੁੜੇ ਰਹੋ ਓਨਾ ਟਾਈਮ ਅਤੇ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਨਮਸਕਾਰ, ਮਿਲਦੇ ਹਾਂ ਜੀ ਦੁਬਾਰਾ।